ਮਿੰਟੂ ਜੀ, ਇੱਕ ਨਾ ਮਿੱਤਰ ਦਾ ਕਮੈਂਟ ਸੀ ਸ਼ੁਰੂ ਜਿਹਦੇ ਵਿੱਚ ਵੀ ਕਾਨੂੰਨ ਵਿਵਸਥਾ ਦਾ ਜੇ ਤੁਸੀਂ ਕਿਵੇਂ ਦੇਖਦੇ ਹੋ, ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਮਾਨ ਸਾਹਿਬ ਵੀ ਚਿੰਤਤ ਨੇ। ਮੈਨੂੰ ਲੱਗਦਾ ਵੀ ਲਗਾਤਾਰ ਲਗਾਤਾਰ ਸ਼ਿਕਾਇਤਾਂ ਆ ਰਹੀਆਂ ਸੀ, ਇਸ ਕਰਕੇ ਉਹਨਾਂ ਨੂੰ ਚਿੰਤਤ ਹੋਣਾ ਪਿਆ ਤੇ ਥੋੜ੍ਹੇ ਸਰਗਰਮ ਨੇ। ਇੱਕ ਅੱਜ ਹਾਈ ਲੈਵਲ ਦੀ ਮੀਟਿੰਗ ਕੀਤੀ ਜਿਹੜੇ ਪੁਲਿਸ ਦੇ ਉੱਚ ਅਧਿਕਾਰੀ ਆ ਉਹਨਾਂ ਦੇ ਨਾਲ, ਤੇ ਜਿਹਦੇ ਵਿੱਚ ਬਈ ਕਾਨੂੰਨ ਵਿਵਸਥਾ ਨੂੰ ਲੈ ਕੇ ਉਹਨਾਂ ਨੇ ਰਿਪੋਰਟਾਂ ਮੰਗੀਆਂ ਨੇ।
ਦੇਖੋ, ਅੱਗੇ ਗੱਲ ਕਰਦੇ ਸਾਂ ਆਪਾਂ ਇੱਕ ਦਿਨ ਕਿ law and order ਜਿਹੜਾ ਹੈ ਨਾ, ਉਹ ਇੱਕ ਇਸ ਤਰ੍ਹਾਂ ਦਾ ਵਿਸ਼ਾ ਹੁੰਦਾ, ਖਾਸ ਤੌਰ ਤੇ ਅਬੋਹਰ ਕਤਲकांਡ ਤੋਂ ਬਾਅਦ ਗੱਲਬਾਤ ਦੇ ਦੌਰਾਨ ਆਪਾਂ ਇਸ ਗੱਲ ਤੇ ਪਹੁੰਚੇ ਸੀਗੇ, ਸਾਰੇ ਹੀ ਆਡੀਅੰਸ ਵਾਲੇ ਵੀ ਸ਼ਾਮਲ ਸੀਗੇ ਕਿ ਬਈ law and order ਇੱਕ ਐਸਾ ਮੁੱਦਾ ਬਣਦਾ ਜਾ ਰਿਹਾ ਹੈ ਕਿ ਜਿਹਦੇ ਵਿੱਚ ਲੋਕ ਦੂਜੇ ਮੁੱਦਿਆਂ ਨੂੰ ਦੂਜੀ ਤਰਜੀਹ ਤੇ ਰੱਖ ਰਹੇ ਆ ਕਿ ਪਹਿਲੀ ਤਰਜੀਹ ਸਾਡੀ ਇਹੋ ਆ ਕਿ ਮਾਹੌਲ ਨੂੰ ਸੁਖਾਵਾਂ ਕਰੋ, ਕਿ ਜੇ ਬੰਦਾ ਖੁੱਲ੍ਹ ਕੇ ਵਿਚਰ ਹੀ ਨਹੀਂ ਸਕਦਾ, ਕਾਰੋਬਾਰ ਹੀ ਨਹੀਂ ਕਰ ਸਕਦਾ, ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਸਕਦਾ, ਹਰ ਵੇਲੇ ਡਰਦਾ, ਹਰ ਵੇਲੇ ਇੱਕ ਭੈ ਦਾ ਮਾਹੌਲ ਹੈ, ਤਾਂ ਫਿਰ ਤੁਸੀਂ ਸਮਝ ਲਓ ਕਿ ਤੁਸੀਂ ਸਰਕਾਰ ਦੇ ਤੌਰ ਤੇ ਇੱਕ ਬਹੁਤ ਵੱਡੇ ਸੰਕਟ ਦੇ ਵਿੱਚ ਫਸਣ ਜਾ ਰਹੇ ਹੋ।
ਜੀ। ਹੂੰ ਜੀ। ਹੂੰ ਜੀ ਜੀ। ਹੂੰ ਹੂੰ
ਕਿਉਂ? ਕਿਉਂਕਿ ਸੰਜੇ ਦਾ ਕਤਲ ਇੱਕ ਇਸ ਤਰ੍ਹਾਂ ਦਾ ਕਤਲ ਸੀਗਾ ਜਿਹੜਾ ਕਿ ਦੇਸ਼ ਦੇ ਵਿੱਚ ਹੀ ਨਹੀਂ ਬਲਕਿ ਵਿਦੇਸ਼ ਦੇ ਵਿੱਚ ਵੀ ਗੂੰਜਿਆ।
ਜੀ।
ਯਾਨੀ ਜਿਹੜੇ ਐਨ ਆਰ ਆਈ ਇਹਨਾਂ ਨਾਲ ਜੁੜੇ ਹੋਏ ਸਨ ਵੇਅਰਵੈਲ ਵਾਲਿਆਂ ਨਾਲ, ਤੇ ਜਿਹੜੇ ਇਹਨਾਂ ਦੀ ਡੀਲਿੰਗ ਤੋਂ ਜਾਣੂ ਸੀ, ਉਹਨਾਂ ਸਾਰਿਆਂ ਨੇ ਬੜਾ ਹੀ ਇੱਕ ਖੌਫ ਮਹਿਸੂਸ ਕੀਤਾ ਕਿ ਯਾਰ ਉਹਨਾਂ ਨੂੰ ਮਾਰ ਦਿੱਤਾ ਵੇਅਰਵੈਲ ਵਾਲਿਆਂ ਨੂੰ।
ਹੂੰ ਜੀ। ਹੂੰ
ਇਦਾਂ ਗੱਲ ਚੱਲਦੀ ਚੱਲਦੀ ਕਿ ਭਾਰਤੀ ਜਨਤਾ ਪਾਰਟੀ, ਤੁਹਾਨੂੰ ਪਤਾ ਹੀ ਆ, ਉਹ ਇੱਕ ਇਸ ਤਰ੍ਹਾਂ ਦੀ ਪਾਰਟੀ ਆ ਕਿ ਜੇ ਤੁਸੀਂ ਜਰਾ ਜਿਹੀ ਢਿੱਲ ਕਰੋਗੇ, ਉਹ ਖਾਸ ਤੌਰ ਤੇ ਹਿੰਦੂ ਕਮਿਊਨਿਟੀ ਦਾ ਜਿਹੜਾ ਕਾਰੋਬਾਰੀ ਆ, ਬਹੁਤ ਜਲਦੀ ਉਹਨੂੰ ਪੋਲਰਾਈਜ਼ਡ ਕਰ ਜਾਏਗੀ।
ਹੂੰ
ਅੰਦਰ ਖਾਤੇ ਤੁਹਾਨੂੰ ਪਤਾ ਨਹੀਂ ਲੱਗੇਗਾ ਕਿ ਉਹ ਅੰਦਰ ਖਾਤੇ ਮੈਸੇਜ ਦੇ ਦੇਣਗੇ ਕਿ ਕੋਈ ਨਹੀਂ, ਆਪਾਂ ਇੱਕ ਯੋਗੀ ਹੋਰ ਲੈ ਆਵਾਂਗੇ, ਇੱਥੋਂ ਹੀ ਲੱਭ ਦਿਆਂਗੇ ਤੁਹਾਨੂੰ, ਕੋਈ ਚੱਕਰ ਨਹੀਂ, ਫਿਰ ਆਉਣ ਦਿਓ ਜਿਹੜਾ ਆਉਂਦਾ।
ਜੀ ਜੀ। ਹੂੰ ਬਿਲਕੁਲ ਜੀ। ਤੇ ਇੱਥੋਂ ਹੀ ਮਸਲਾ ਹੱਲ ਹੋ ਜਾਣਾ ਤੇ ਗੱਲ ਤੁਰ ਪੈਣੀ।
ਤਾਂ ਫਿਰ ਹਿੰਦੂ ਕਾਰੋਬਾਰੀ ਵੀ ਸੋਚੇਗਾ ਕਿਉਂ ਨਾ ਅਸੀਂ ਆਪਣੀ ਪਾਰਟੀ ਨੂੰ ਮੌਕਾ ਦਈਏ ਯਾਰ।
ਹੂੰ ਜੀ ਜੀ।
ਤਾਂ ਗੱਲ ਇਹ ਆ ਕਿ ਇਸ ਕਰਕੇ ਇਹਨਾਂ ਨੂੰ ਪਤਾ ਲੱਗ ਗਿਆ ਕਿ ਬਈ ਕਿਤੇ ਇਹ ਨਾ ਹੋਵੇ ਕਿ ਸ਼ਹਿਰੀ ਕਾਰੋਬਾਰੀ, ਖਾਸ ਤੌਰ ਤੇ ਹਿੰਦੂ ਕਮਿਊਨਿਟੀ ਜਿਹੜੀ ਆ, ਉਹ ਸਾਡੇ ਖਿਲਾਫ ਖੜੀ ਹੋ ਜਾਵੇ।
ਹੂੰ ਹੂੰ
ਹੁਣ ਰੱਬ ਜਾਣਦਾ, ਮੈਂ ਇਹਦੀ ਕੋਈ ਪੁਸ਼ਟੀ ਨਹੀਂ ਕਰ ਸਕਦਾ ਕਿ ਕੇਜਰੀਵਾਲ ਨੇ ਕਿਹਾ ਜਾਂ ਮਾਨ ਸਾਹਿਬ ਨੂੰ ਖੁਦ ਨੂੰ ਮਹਿਸੂਸ ਹੋਇਆ ਕਿ ਇਹਨਾਂ ਨੇ ਤਤਕਾਲ ਫਟਾਫਟ ਆਪਣੀ ਰਿਹਾਇਸ਼ ਤੇ ਵੱਡੇ ਅਫਸਰ ਬੁਲਾਏ ਆ, ਉਹਨਾਂ ਦੇ ਨਾਲ ਗੱਲਬਾਤ ਕੀਤੀ ਆ, ਕਿਉਂਕਿ ਮਾਮਲਾ ਵਿਗੜ ਗਿਆ ਨਾ।
ਜੀ। ਹੂੰ ਜੀ।
ਜੱਗੂ ਭਗਵਾਨਪੁਰੀਏ ਦੀ ਮਾਂ ਤੇ ਉਹਦਾ ਸਾਥੀ ਜਾਂ ਨੇੜ ਦਾ ਰਿਸ਼ਤੇਦਾਰ ਕਤਲ, ਉਸੇ ਇਲਾਕੇ 'ਚ ਫੇਰ ਕੁਝ ਦਿਨ ਬਾਅਦ ਤੁਸੀਂ ਦੇਖਿਆ ਹੋਣਾ ਗੁਰੂ ਘਰ ਦੇ ਅੱਗੇ ਐ ਗਲੀ ਦੇ ਵਿੱਚ ਗੋਲੀਆਂ, ਫੇਰ ਸੰਜੇ ਦਾ ਕਤਲ, ਸੰਜੇ ਦੇ ਕਤਲ ਤੋਂ ਬਾਅਦ ਐਨਕਾਊਂਟਰ 'ਚ ਘਿਰ ਗਏ, ਮਤਲਬ ਕਿ ਉੱਤੋਂ ਥੱਲੇ ਫੇਰ ਦਰਬਾਰ ਸਾਹਿਬ ਨੂੰ ਉਡਾਉਣ ਦੀਆਂ ਧਮਕੀਆਂ ਲਗਾਤਾਰ ਆ ਰਹੀਆਂ ਸੀ।
ਹੂੰ ਹੂੰ ਜੀ। ਹਾਂਜੀ। ਹੂੰ ਹੂੰ ਜੀ।
ਮਤਲਬ ਕਿ ਇੱਕ ਇਸ ਤਰ੍ਹਾਂ ਦਾ ਮਾਹੌਲ ਬਣ ਗਿਆ ਜਨਾਬ ਕਿ ਭਾਈ ਆਪਾਂ ਇਹਦੇ ਤੇ ਕੰਮ ਕਰੀਏ।
ਹੂੰ।
ਹੁਣ ਕੁਝ ਰਿਪੋਰਟਾਂ ਮਾਨ ਸਾਹਿਬ ਨੇ ਇਹਨਾਂ ਤੋਂ ਤਲਬ ਕੀਤੀਆਂ ਨੇ ਕਿ ਬਈ ਇਹਨਾਂ ਨੇ ਚੀਜ਼ਾਂ ਦੀਆਂ ਰਿਪੋਰਟਾਂ ਦਿਓ, ਤੇ ਬਣਦੀਆਂ ਵੀ ਹੈ।
ਹੂੰ। ਜੀ।
ਤੋ ਇਸ ਕਰਕੇ ਠੀਕ ਆ, ਸਿਆਸੀ ਹਿੱਤ ਵਾਸਤੇ ਹੀ ਸਹੀ ਜਾਂ ਜੋ ਮਰਜ਼ੀ ਆ, ਕਿ ਚਲੋ ਘੱਟੋ ਘੱਟ ਇਹ ਜਾਗੇ ਤੇ ਸਹੀ, ਇਹ ਮੰਨੇ ਤੇ ਸਹੀ ਕਿ ਬਈ ਲਾ ਕਾਨੂੰਨੀ ਲਗਾਤਾਰ ਵੱਧ ਰਹੀ ਆ, ਇਸ ਕਾਨੂੰਨੀ ਪ੍ਰਬੰਧ ਨੂੰ ਇੱਕ ਮਿਸਾਲੀ ਪ੍ਰਬੰਧ ਜੇ ਬਦਲਣਾ ਹੈ ਤਾਂ ਸਾਨੂੰ ਬਹੁਤ ਕੁਝ ਕਰਨਾ ਪਏਗਾ।
ਜੀ। ਕਰਨਾ ਪਏਗਾ, ਬਿਲਕੁਲ।
ਪਰ ਹਾਲੇ ਵੀ ਮੇਰੇ ਖਿਆਲ ਦੇ ਨਾਲ ਇੱਕ ਬਹੁਤ ਵੱਡੀ ਚਰਚਾ ਇਸ ਮੁੱਦੇ ਤੇ ਕਰਨੀ ਚਾਹੀਦੀ ਹੈ। ਸਰਬ ਪਾਰਟੀ ਮੀਟਿੰਗ ਬੁਲਾ ਲੈਣ, ਜਥੇਬੰਦੀਆਂ ਨੂੰ ਵੀ ਸ਼ਾਮਲ ਕਰਨ, ਜਾਂ ਜਿਹੜੇ ਸਾਬਕਾ ਪੁਲਿਸ ਅਧਿਕਾਰੀ ਆ ਉਹਨਾਂ ਨੂੰ ਵੀ ਵਿੱਚ ਲੈ ਲੈਣ।
ਹੂੰ।
ਕੀ ਕੁਝ ਕੀਤਾ ਜਾ ਸਕਦਾ ਹੈ ਪੁਲਿਸ ਫੋਰਸ ਵਾਸਤੇ, ਕਿਹੜੇ ਸੁਧਾਰਾਂ ਦੀ ਗੁੰਜਾਇਸ਼ ਆ, ਕੀ ਕੁਝ ਕੀਤਾ ਜਾ ਸਕਦਾ, ਉਹ ਸਾਰਾ ਕੁਝ ਬੜਾ ਅਹਿਮ ਹੋਣ ਵਾਲਾ ਆਉਣ ਵਾਲੇ ਸਮੇਂ 'ਚ ਇਹ ਕਰਨਾ ਚਾਹੀਦਾ ਹੈ।
ਹੂੰ। ਜੀ। ਕਰਨਾ ਚਾਹੀਦਾ, ਬਿਲਕੁਲ। ਖੈਰ, ਇਹ ਪਹਿਲਾਂ ਹੀ ਕਰਨਾ ਚਾਹੀਦਾ ਸੀ, ਪਰ ਹੁਣ ਵੀ ਜੇ ਹੋ ਰਿਹਾ ਤੇ ਕੋਈ ਫਾਇਦਾ ਹੁੰਦਾ ਇਸ ਦਾ ਤੇ ਬੜੀ ਸੋਹਣੀ ਗੱਲ ਹੈ।